ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਇਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦਾ ਆਗਮਨ ਪੁਰਬ ਹੁੰਦਾ ਹੈ। ਉੱਥੇ ਮਹਾਰਾਜ ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਈਅਨ ਦੁਲਰਾਏ। ਗੁਰੂ ਸਾਹਿਬ ਜੀ ਫਿਰ ਪੰਜਾਬ ਵਿੱਚ ਆਉਂਦੇ ਆ ਤੇ ਕਿਵੇਂ ਉਹਨਾਂ ਦੀ ਲਾਡ ਕਰਕੇ ਵੱਡੇ ਕੀਤਾ ਜਾਂਦਾ ਅਨੇਕਾਂ ਤਰ੍ਹਾਂ ਦੇ, ਫਿਰ ਉਹਨਾਂ ਦੀ ਸੰਭਾਲ ਕੀਤੀ, ਸਿੱਖਿਆ ਦਿੱਤੀ ਗਈ ਆ। ਫਿਰ ਪਿਤਾ ਜੀ ਦੇਵਲੋਕ ਚਲੇ ਗਏ ਆ, ਸ਼ਹੀਦ ਹੋ ਗਏ ਆ। ਜਬ ਹਮ ਧਰਮ ਕਰਮ ਮੋਹ ਆਏ, ਦੇਵਲੋਕ ਤਬ ਪਿਤਾ ਸਦਾਏ। ਤਾਂ ਐਵੇਂ ਫਿਰ ਪਿਤਾ ਜੀ ਜਿਹੜੇ ਆ ਸ਼ਹੀਦੀ ਪਾ ਗਏ। ਮਹਾਰਾਜ ਨੇ ਸਾਰੀ ਜ਼ਿਕਰ ਕੀਤੇ ਆ। ਗੁਰਗੱਦੀ ਦੀ ਜ਼ਿੰਮੇਵਾਰੀ ਸਾਡੇ ਸਿਰ ਆ ਗਈ। ਫਿਰ ਧਰਮ ਦਾ ਪ੍ਰਚਾਰ ਕੀਤਾ, ਸ਼ਿਕਾਰ ਖੇਡਿਆ ਤੇ ਫਿਰ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਟਿਕਾਣਾ ਕੀਤਾ। ਪਾਉਂਟਾ ਸਾਹਿਬ ਨਗਰ ਵਸਾਇਆ, ਜਮਨਾ ਨਦੀ ਦੇ ਕੰਢੇ ਕੌਤਕ ਕੀਤੇ ਆ। ਮੁਗਲ ਸਾਮਰਾਜ ਦਾ ਉਹ ਦੁਸ਼ਟ ਰਾਜ ਔਰੰਗਜ਼ੇਬ ਦੀਆਂ ਜੜ੍ਹਾਂ ਪੱਟੀਆਂ। ਮਹਾਰਾਜ ਨੇ ਚੌਦਾਂ ਯੁੱਧ ਕੀਤੇ ਨੇ।